ਜੰਮੂ ਪੰਜਾਬ ਬਾਰਡਰ ਦੀ ਇੱਕ ਖਬਰ ਹੈ ਜੀ। ਪੰਜਾਬ ਤੋਂ ਜੰਮੂ ਦੇ ਬਾਰਡਰ ਤੇ ਇਹ ਹੈੱਡ ਆਉਂਦਾ ਹੈ Madhopur ਹੈੱਡਵਰਕਸ, ਜੋ ਕਿ ਪਠਾਨਕੋਟ ਤੋਂ ਬਸ ਚੌਦਾਂ ਕਿਲੋਮੀਟਰ ਦੂਰ ਪੈਂਦਾ ਹੈ। ਅਠਾਰਾਂ ਗੇਟਸ ਇਸ ਹੈੱਡ ਦੇ ਸੀ, ਜਿਨ੍ਹਾਂ ਵਿੱਚੋਂ ਚਾਰ ਗੇਟਸ ਟੁੱਟ ਗਏ ਨੇ। ਜਿਹੜੇ ਗੇਟਸ ਦਰਿਆ ਦੇ ਪਾਣੀ ਨੂੰ ਕੰਟਰੋਲ ਕਰਨ ਲਈ ਰਿਪੇਅਰ ਕੀਤੇ ਜਾ ਰਹੇ ਸੀ, ਉਹਨਾਂ ਵਿੱਚੋਂ ਚਾਰ ਗੇਟਸ ਪੂਰੀ ਤਰ੍ਹਾਂ ਟੁੱਟ ਕੇ ਵਹਿ ਚੁੱਕੇ ਨੇ। ਪੁਲ ਦੇ ਢਹਿ ਜਾਣ ਦੇ ਕਾਰਨ ਉੱਥੇ ਸਰਕਾਰੀ ਮੁਲਾਜ਼ਮ ਫਸ ਗਏ ਸਨ ਤੇ ਹੁਣ ਉਹਨਾਂ ਨੂੰ ਰੈਸਕਿਊ ਕਰਨ ਤੇ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ। ਇਹ ਡੈਮ ਉੱਨੀ ਸੌ ਸਤਾਰਾਂ ਦਾ ਬਣਿਆ ਹੋਇਆ ਸੀ ਤੇ ਅੱਜ ਉਸ ਦੇ ਗੇਟਸ ਟੁੱਟ ਗਏ। ਹਲੇ ਤੱਕ ਫਸੇ ਹੋਏ ਪੰਜਾਹ ਮੁਲਾਜ਼ਮ ਸੀਗੇ, ਉਹਨਾਂ ਵਿੱਚੋਂ ਦੋ ਹੈਲੀਕਾਪਟਰਸ ਨਾਲ ਵੀਹ ਤੋਂ ਪੱਚੀ ਜਾਣਿਆਂ ਨੂੰ ਬਚਾ ਲਿੱਤਾ ਗਿਆ ਹੈ, ਪਰ ਹਜੇ ਵੀ ਕਾਫੀ ਜਾਣੇ ਫਸੇ ਹੋਏ ਨੇ। ਹੈਲੀਕਾਪਟਰਸ ਨਾਲ ਰੈਸਕਿਊ ਆਪਰੇਸ਼ਨਸ ਜਾਰੀ ਨੇ। ਇਹ ਹਾਦਸਾ ਹੋਇਆ ਜਦੋਂ ਗੇਟ ਨੂੰ ਰਿਪੇਅਰ ਕਰਨ ਲਈ ਤਿਆਰ ਕੀਤਾ ਜਾ ਰਿਹਾ ਸੀ। ਹਜੇ ਤੱਕ ਸਾਰੇ ਜਾਣੇ ਰੈਸਕਿਊ ਨਹੀਂ ਹੋ ਪਾਏ, ਪਰ ਰੈਸਕਿਊ ਆਪਰੇਸ਼ਨਸ ਕਨਸਟੈਂਟਲੀ ਚੱਲ ਰਹੇ ਨੇ। ਇੰਡੀਅਨ ਏਅਰ ਫੋਰਸ ਦੇ ਹੈਲੀਕਾਪਟਰਸ ਨੇ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹ ਮੁਲਾਜ਼ਮ ਜਿਹੜੇ ਰਿਪੇਅਰਿੰਗ ਲਈ ਗਏ ਸੀ, ਉਹਨਾਂ ਵਿੱਚੋਂ ਕੁਝ ਜਾਣਿਆਂ ਨੂੰ ਬਚਾ ਲਿੱਤਾ ਗਿਆ। ਹਾਲੇ ਤੱਕ ਇਹ ਕੋਈ ਕਨਫਰਮੇਸ਼ਨ ਨਹੀਂ ਮਿਲੀ ਕਿ ਜਿੰਨੇ ਜਾਣੇ ਉੱਥੇ ਫਸੇ ਹੋਏ ਨੇ ਉਹਨਾਂ ਵਿੱਚੋਂ ਕਿਸੇ ਦੀ ਜਾਨ ਗਈ ਹੈ ਜਾਂ ਨਹੀਂ, ਪਰ ਲੋਕਾਂ ਵੱਲੋਂ ਕਿਹਾ ਗਿਆ ਹੈ ਵੀ ਇੱਕ ਵਿਅਕਤੀ ਨੂੰ ਰੁੜਦਾ ਦੇਖਿਆ ਗਿਆ ਸੀ। ਅਸੀਂ ਤੁਹਾਨੂੰ ਅਪਡੇਟਸ ਦਿੰਦੇ ਰਹਾਂਗੇ। ਰਾਵੀ ਦਰਿਆ ਦਾ ਬਹਾਵ ਤੇਜ਼ੀ ਨਾਲ ਵਧੀ ਜਾ ਰਿਹਾ ਹੈ। ਤਸਵੀਰਾਂ ਤੋਂ ਸਾਫ਼ ਪਤਾ ਲੱਗ ਸਕਦਾ ਹੈ ਕਿ ਜੋ ਇੰਨਾ ਪੁਰਾਣਾ ਹੈੱਡ ਉੱਨੀ ਸੌ ਸਤਾਰਾਂ ਦਾ ਬਣਿਆ ਹੋਇਆ ਸੀ, ਇੰਨਾ ਮਜ਼ਬੂਤ ਹੈੱਡ ਅੱਜ ਟੁੱਟ ਗਿਆ। ਹੈਲੀਕਾਪਟਰਸ ਦੇ ਗੇੜੇ ਲੱਗੀ ਜਾ ਰਹੇ ਨੇ ਕਨਸਟੈਂਟਲੀ। ਹੁਣ ਬਸ ਇਹ ਗੱਲ ਦੀ ਉਡੀਕ ਹੈ ਵੀ ਰੈਸਕਿਊ ਆਪਰੇਸ਼ਨ ਤੇ ਬਚਾਏ ਗਏ ਲੋਕਾਂ ਦੀ ਪੱਕੀ ਪੱਕੀ ਜਾਣਕਾਰੀ ਛੇਤੀ ਮਿਲੇ। ਇਹ ਆਪਰੇਸ਼ਨ ਪਿਛਲੇ ਅੱਧੇ ਘੰਟੇ ਤੋਂ ਚੱਲ ਰਿਹਾ ਹੈ। ਏਅਰ ਫੋਰਸ ਦਾ ਪੂਰਾ ਜ਼ੋਰ ਲੱਗ ਰਿਹਾ ਹੈ, ਕਿਉਂਕਿ ਇੰਨੀ ਰਿਸਕੀ ਥਾਂ ਤੇ ਰੈਸਕਿਊ ਆਪਰੇਸ਼ਨ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਪਾਣੀ ਦਾ ਲੈਵਲ ਵਧਣ ਕਰਕੇ ਹੀ ਇਹ ਗੇਟਸ ਟੁੱਟ ਗਏ ਤੇ ਮੁਲਾਜ਼ਮ ਉੱਥੇ ਫਸੇ ਹੋਏ ਸੀ। ਜੰਮੂ ਪੰਜਾਬ ਬਾਰਡਰ ਦੀ ਇੱਕ ਖਬਰ ਹੈ ਜੀ। ਪੰਜਾਬ ਤੋਂ ਜੰਮੂ ਦੇ ਬਾਰਡਰ ਤੇ ਇਹ ਹੈੱਡ ਆਉਂਦਾ ਹੈ Madhopur ਹੈੱਡਵਰਕਸ, ਜੋ ਕਿ ਪਠਾਨਕੋਟ ਤੋਂ ਬਸ ਚੌਦਾਂ ਕਿਲੋਮੀਟਰ ਦੂਰ ਪੈਂਦਾ ਹੈ। ਅਠਾਰਾਂ ਗੇਟਸ ਇਸ ਹੈੱਡ ਦੇ ਸੀ, ਜਿਨ੍ਹਾਂ ਵਿੱਚੋਂ ਚਾਰ ਗੇਟਸ ਟੁੱਟ ਗਏ ਨੇ। ਜਿਹੜੇ ਗੇਟਸ ਦਰਿਆ ਦੇ ਪਾਣੀ ਨੂੰ ਕੰਟਰੋਲ ਕਰਨ ਲਈ ਰਿਪੇਅਰ ਕੀਤੇ ਜਾ ਰਹੇ ਸੀ, ਉਹਨਾਂ ਵਿੱਚੋਂ ਚਾਰ ਗੇਟਸ ਪੂਰੀ ਤਰ੍ਹਾਂ ਟੁੱਟ ਕੇ ਵਹਿ ਚੁੱਕੇ ਨੇ। ਪੁਲ ਦੇ ਢਹਿ ਜਾਣ ਦੇ ਕਾਰਨ ਉੱਥੇ ਸਰਕਾਰੀ ਮੁਲਾਜ਼ਮ ਫਸ ਗਏ ਸਨ ਤੇ ਹੁਣ ਉਹਨਾਂ ਨੂੰ ਰੈਸਕਿਊ ਕਰਨ ਤੇ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ। ਇਹ ਡੈਮ ਉੱਨੀ ਸੌ ਸਤਾਰਾਂ ਦਾ ਬਣਿਆ ਹੋਇਆ ਸੀ ਤੇ ਅੱਜ ਉਸ ਦੇ ਗੇਟਸ ਟੁੱਟ ਗਏ। ਹਲੇ ਤੱਕ ਫਸੇ ਹੋਏ ਪੰਜਾਹ ਮੁਲਾਜ਼ਮ ਸੀਗੇ, ਉਹਨਾਂ ਵਿੱਚੋਂ ਦੋ ਹੈਲੀਕਾਪਟਰਸ ਨਾਲ ਵੀਹ ਤੋਂ ਪੱਚੀ ਜਾਣਿਆਂ ਨੂੰ ਬਚਾ ਲਿੱਤਾ ਗਿਆ ਹੈ, ਪਰ ਹਜੇ ਵੀ ਕਾਫੀ ਜਾਣੇ ਫਸੇ ਹੋਏ ਨੇ। ਹੈਲੀਕਾਪਟਰਸ ਨਾਲ ਰੈਸਕਿਊ ਆਪਰੇਸ਼ਨਸ ਜਾਰੀ ਨੇ। ਇਹ ਹਾਦਸਾ ਹੋਇਆ ਜਦੋਂ ਗੇਟ ਨੂੰ ਰਿਪੇਅਰ ਕਰਨ ਲਈ ਤਿਆਰ ਕੀਤਾ ਜਾ ਰਿਹਾ ਸੀ। ਹਜੇ ਤੱਕ ਸਾਰੇ ਜਾਣੇ ਰੈਸਕਿਊ ਨਹੀਂ ਹੋ ਪਾਏ, ਪਰ ਰੈਸਕਿਊ ਆਪਰੇਸ਼ਨਸ ਕਨਸਟੈਂਟਲੀ ਚੱਲ ਰਹੇ ਨੇ। ਇੰਡੀਅਨ ਏਅਰ ਫੋਰਸ ਦੇ ਹੈਲੀਕਾਪਟਰਸ ਨੇ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹ ਮੁਲਾਜ਼ਮ ਜਿਹੜੇ ਰਿਪੇਅਰਿੰਗ ਲਈ ਗਏ ਸੀ, ਉਹਨਾਂ ਵਿੱਚੋਂ ਕੁਝ ਜਾਣਿਆਂ ਨੂੰ ਬਚਾ ਲਿੱਤਾ ਗਿਆ।
ਹਾਲੇ ਤੱਕ ਇਹ ਕੋਈ ਕਨਫਰਮੇਸ਼ਨ ਨਹੀਂ ਮਿਲੀ ਕਿ ਜਿੰਨੇ ਜਾਣੇ ਉੱਥੇ ਫਸੇ ਹੋਏ ਨੇ ਉਹਨਾਂ ਵਿੱਚੋਂ ਕਿਸੇ ਦੀ ਜਾਨ ਗਈ ਹੈ ਜਾਂ ਨਹੀਂ, ਪਰ ਲੋਕਾਂ ਵੱਲੋਂ ਕਿਹਾ ਗਿਆ ਹੈ ਵੀ ਇੱਕ ਵਿਅਕਤੀ ਨੂੰ ਰੁੜਦਾ ਦੇਖਿਆ ਗਿਆ ਸੀ। ਅਸੀਂ ਤੁਹਾਨੂੰ ਅਪਡੇਟਸ ਦਿੰਦੇ ਰਹਾਂਗੇ। ਰਾਵੀ ਦਰਿਆ ਦਾ ਬਹਾਵ ਤੇਜ਼ੀ ਨਾਲ ਵਧੀ ਜਾ ਰਿਹਾ ਹੈ। ਤਸਵੀਰਾਂ ਤੋਂ ਸਾਫ਼ ਪਤਾ ਲੱਗ ਸਕਦਾ ਹੈ ਕਿ ਜੋ ਇੰਨਾ ਪੁਰਾਣਾ ਹੈੱਡ ਉੱਨੀ ਸੌ ਸਤਾਰਾਂ ਦਾ ਬਣਿਆ ਹੋਇਆ ਸੀ, ਇੰਨਾ ਮਜ਼ਬੂਤ ਹੈੱਡ ਅੱਜ ਟੁੱਟ ਗਿਆ। ਹੈਲੀਕਾਪਟਰਸ ਦੇ ਗੇੜੇ ਲੱਗੀ ਜਾ ਰਹੇ ਨੇ ਕਨਸਟੈਂਟਲੀ। ਹੁਣ ਬਸ ਇਹ ਗੱਲ ਦੀ ਉਡੀਕ ਹੈ ਵੀ ਰੈਸਕਿਊ ਆਪਰੇਸ਼ਨ ਤੇ ਬਚਾਏ ਗਏ ਲੋਕਾਂ ਦੀ ਪੱਕੀ ਪੱਕੀ ਜਾਣਕਾਰੀ ਛੇਤੀ ਮਿਲੇ। ਇਹ ਆਪਰੇਸ਼ਨ ਪਿਛਲੇ ਅੱਧੇ ਘੰਟੇ ਤੋਂ ਚੱਲ ਰਿਹਾ ਹੈ। ਏਅਰ ਫੋਰਸ ਦਾ ਪੂਰਾ ਜ਼ੋਰ ਲੱਗ ਰਿਹਾ ਹੈ ਕਿਉਂਕਿ ਇੰਨੀ ਰਿਸਕੀ ਥਾਂ ਤੇ ਰੈਸਕਿਊ ਆਪਰੇਸ਼ਨ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਪਾਣੀ ਦਾ ਲੈਵਲ ਵਧਣ ਕਰਕੇ ਹੀ ਇਹ ਗੇਟਸ ਟੁੱਟ ਗਏ ਤੇ ਮੁਲਾਜ਼ਮ ਉੱਥੇ ਫਸੇ ਹੋਏ ਸੀ।